ਗੁਰੂ ਅਮਰਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਸੁਣਿਆ ਤੇ ਉਹਨਾਂ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਬੇਨਤੀ ਕੀਤੀ, ਸਤਿਗੁਰੂ
ਗੁਰੂ ਅਮਰਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਸੁਣਿਆ ਉਹਨਾਂ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਬੇਨਤੀ ਕੀਤੀ, ਸਤਿਗੁਰੂ
ਸੱਚੇ ਪਾਤਸ਼ਾਹ, ਅਸੀਂ ਤੇ ਬੜੇ ਕੁਕਰਮੀ ਆ,
ਸੱਚੇ ਪਾਤਸ਼ਾਹ, ਅਸੀਂ ਤੇ ਬੜੇ ਕੁਕਰਮੀ ਆ,
ਬੜੇ ਅਸੀਂ ਕੁਕਰਮੀ ਆ, ਅਸੀਂ ਜੂਆ ਵੀ ਖੇਲਦੇ ਆ,
ਬੜੇ ਅਸੀਂ ਕੁਕਰਮੀ ਆ, ਜੂਆ ਵੀ ਖੇਲਦੇ ਆ,
ਅਸੀਂ ਪਰਾਇਆ ਸੰਗ ਵੀ ਕਰਦੇ ਆ, ਪਰਾਏ ਘਰ ਵੀ ਜਾਂਦੇ ਆ, ਚੋਰੀਆਂ ਵੀ ਕਰਦੇ ਆ,
ਪਰਾਇਆ ਸੰਗ ਵੀ ਕਰਦੇ ਆ, ਪਰਾਏ ਘਰ ਵੀ ਜਾਂਦੇ ਆ, ਚੋਰੀਆਂ ਵੀ ਕਰਦੇ ਆ,
ਅਸੀਂ ਤੇ ਦੂਜੇ ਦਾ ਹੱਕ ਵੀ ਮਾਰਦੇ ਆ, ਦੂਜੇ ਦੀ ਮਿਹਨਤ ਤੇ ਵੀ ਡਾਕਾ ਮਾਰਦੇ ਆ।
ਅਸੀਂ ਤੇ ਦੂਜੇ ਦਾ ਹੱਕ ਵੀ ਮਾਰਦੇ ਆ, ਦੂਜੇ ਦੀ ਮਿਹਨਤ ਤੇ ਵੀ ਡਾਕਾ ਮਾਰਦੇ ਆ।
ਇੱਦਾਂ ਉਹਨਾਂ ਨੇ ਨਾ ਆਪਣੀ ਜਿਹੜੀ ਗਲਤੀਆਂ ਸੀ, ਆਪਣੀਆਂ ਜਿਹੜੀਆਂ ਕਮੀਆਂ ਸਨ, ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੱਗੇ ਰੱਖੀਆਂ।
ਇੱਦਾਂ ਉਹਨਾਂ ਨੇ ਨਾ ਆਪਣੀ ਜਿਹੜੀ ਗਲਤੀਆਂ ਸੀ, ਆਪਣੀਆਂ ਜਿਹੜੀਆਂ ਕਮੀਆਂ ਸਨ, ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੱਗੇ ਰੱਖੀਆਂ।
ਸੁਣਿਓ,
ਸੁਣਿਓ,
ਗਲਤੀ ਨੂੰ ਗਲਤੀ ਮੰਨ ਲੈਣਾ ਸਿਆਣਪ ਹੈ, ਗਲਤੀ ਨੂੰ ਸੁਧਾਰ ਲੈਣਾ ਇਹ ਤੁਹਾਡੀ ਤਰੱਕੀ ਹੈ।
ਗਲਤੀ ਨੂੰ ਗਲਤੀ ਮੰਨ ਲੈਣਾ ਸਿਆਣਪ ਹੈ, ਗਲਤੀ ਨੂੰ ਸੁਧਾਰ ਲੈਣਾ ਇਹ ਤੁਹਾਡੀ ਤਰੱਕੀ ਹੈ।
ਤੁਸੀਂ ਗਲਤੀ ਨੂੰ ਗਲਤੀ ਮੰਨ ਲਓਗੇ, ਤੁਹਾਡੀ ਸਿਆਣਪ ਹੈ, ਇਹਨੂੰ ਸੁਧਾਰ ਲਓਗੇ, ਤੁਹਾਡੀ ਤਰੱਕੀ ਹੈ।
ਗਲਤੀ ਨੂੰ ਗਲਤੀ ਮੰਨ ਲਓਗੇ ਤੁਹਾਡੀ ਸਿਆਣਪ ਹੈ, ਇਹਨੂੰ ਸੁਧਾਰ ਲਓਗੇ ਤੁਹਾਡੀ ਤਰੱਕੀ ਹੈ।
ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਇਹ ਬਚਨ ਕਿਹਾ, ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ ਲਿਬੜੇ ਵੇ ਹਾਂ, ਕਿਰਪਾ ਕਰੋ ਸਾਡੇ ਤੇ।
ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਇਹ ਬਚਨ ਕਿਹਾ, ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ ਲਿਬੜੇ ਹੋਏ ਹਾਂ, ਕਿਰਪਾ ਕਰੋ ਸਾਡੇ,
ਕਿਉਂਕਿ ਗੁਰਬਾਣੀ ਦਾ ਬਚਨ ਹੈ,
ਕਿਉਂਕਿ ਗੁਰਬਾਣੀ ਦਾ ਬਚਨ ਹੈ,
ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ।
ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ।
ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਉਂ ਕਰੋ,
ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਉਂ ਕਰੋ,
ਕਹਿੰਦੇ ਨਾ ਤੁਸੀਂ ਰੋਜ਼ ਰੋਜ਼ਾਨਾ ਕੀ ਕਰਨਾ ਹੈ, ਇੱਕ ਪੇਜ ਤੇ ਆਪਣੀਆਂ ਰੋਜ਼ ਕਮੀਆਂ ਨੇ ਜਿਹੜੀਆਂ ਘਾਟਾਂ ਨੇ ਉਹ ਨੋਟ ਕਰਿਆ ਕਰੋ।
ਕਹਿੰਦੇ ਨਾ ਤੁਸੀਂ ਰੋਜ਼ ਰੋਜ਼ਾਨਾ ਕੀ ਕਰਨਾ ਹੈ, ਇੱਕ ਪੇਜ ਤੇ ਆਪਣੀਆਂ ਰੋਜ਼ ਕਮੀਆਂ ਨੇ ਜਿਹੜੀਆਂ ਘਾਟਾਂ ਨੇ ਉਹ ਨੋਟ ਕਰਿਆ ਕਰੋ।
ਸਮਝਾਉਣ ਦਾ ਢੰਗ ਹੈ, ਤਰੀਕਾ ਗੁਰੂ ਦਾ, ਵੀ ਕਿੰਨੇ ਗਿਲ ਅੱਜ ਮੈਂ ਚੁਗਲੀ ਕੀਤੀ ਹੈ, ਕਿੰਨੇ ਗਿਲ ਮੈਂ ਨਿੰਦਿਆ ਕੀਤੀ ਹੈ, ਕਿੰਨੇ ਗਿਲ ਮੈਂ ਅੱਜ ਪਰਾਏ ਘਰ ਗਿਆ, ਵਿਸ਼ੇ ਵਿਕਾਰ ਭੋਗੇ ਨੇ, ਕਿੰਨੇ ਗਿਲ ਮੈਂ ਅੱਜ ਦੂਜੇ ਦੀ ਕਮਾਈ ਤੇ ਡਾਕਾ ਮਾਰਿਆ, ਦੂਜੇ ਦਾ ਹੱਕ ਖਾਧਾ, ਇਹ ਨੋਟ ਕਰਿਆ ਕਰੋ।
ਸਮਝਾਉਣ ਦਾ ਢੰਗ ਹੈ, ਤਰੀਕਾ ਗੁਰੂ ਦਾ ਕਿੰਨੇ ਗਿਲ ਅੱਜ ਮੈਂ ਚੁਗਲੀ ਕੀਤੀ ਹੈ, ਕਿੰਨੇ ਗਿਲ ਮੈਂ ਨਿੰਦਿਆ ਕੀਤੀ ਹੈ, ਕਿੰਨੇ ਗਿਲ ਮੈਂ ਅੱਜ ਪਰਾਏ ਘਰ ਗਿਆ, ਵਿਸ਼ੇ ਵਿਕਾਰ ਭੋਗੇ ਨੇ, ਕਿੰਨੇ ਗਿਲ ਮੈਂ ਅੱਜ ਦੂਜੇ ਦੀ ਕਮਾਈ ਤੇ ਡਾਕਾ ਮਾਰਿਆ, ਦੂਜੇ ਦਾ ਹੱਕ ਖਾਧਾ। ਇਹ ਨੋਟ ਕਰਿਆ ਕਰੋ।
ਲਓ ਜੀ, ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਮਹੀਨੇ ਮਗਰੋਂ ਆਉਣਾ, ਉਹਨਾਂ ਨੇ ਸੰਗਤ ਦੇ ਵਿੱਚ ਆ ਕੇ ਕਮੀਆਂ ਆਪਣੀਆਂ ਦੱਸਣੀਆਂ ਵੀ ਮੈਂ ਇੰਨੀ ਗਿਲ ਝੂਠ ਬੋਲਿਆ ਜੀ, ਇੰਨੀ ਗਿਲ ਮੈਂ ਇਹ ਕੁਛ ਕੀਤਾ, ਤੇ ਸੱਚੀ ਆਪਣੇ ਆਪ ਨੂੰ ਸ਼ਰਮਸਾਰ ਜੇ ਹੋਣ ਲੱਗ ਗਏ,
ਲਓ ਜੀ, ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਮਹੀਨੇ ਮਗਰੋਂ ਆਉਣਾ, ਉਹਨਾਂ ਨੇ ਸੰਗਤ ਦੇ ਵਿੱਚ ਆ ਕੇ ਕਮੀਆਂ ਆਪਣੀਆਂ ਦੱਸਣੀਆਂ ਮੈਂ ਇੰਨੀ ਗਿਲ ਝੂਠ ਬੋਲਿਆ ਜੀ, ਇੰਨੀ ਗਿਲ ਮੈਂ ਇਹ ਕੁਛ ਕੀਤਾ, ਸੱਚੀ ਆਪਣੇ ਆਪ ਨੂੰ ਸ਼ਰਮਸਾਰ ਜੇ ਹੋਣ ਲੱਗ ਗਏ,
ਸ਼ਰਮ ਮੰਨਣ ਲੱਗ ਗਏ ਵੀ ਅਸੀਂ ਜ਼ਿੰਦਗੀ ਦੇ ਵਿੱਚ ਆਹ ਕੁਛ ਇਕੱਠਾ ਕਰਦੇ ਹਾਂ।
ਸ਼ਰਮ ਮੰਨਣ ਲੱਗ ਗਏ ਵੀ ਅਸੀਂ ਜ਼ਿੰਦਗੀ ਦੇ ਵਿੱਚ ਆਹ ਕੁਛ ਇਕੱਠਾ ਕਰਦੇ ਹਾਂ।
ਕਿਉਂਕਿ ਗੁਰੂ ਕਹਿੰਦੇ ਆਹ ਸਭ ਕੁਛ ਛੱਡ ਦੇ, ਕਮੀਆਂ ਛੱਡ ਦੇ, ਘਾਟਾਂ ਛੱਡ ਦੇ, ਇਹਨਾਂ ਨੇ ਤੇਰੇ ਨਾਲ ਨਹੀਂ ਜਾਣਾ।
ਕਿਉਂਕਿ ਗੁਰੂ ਕਹਿੰਦੇ ਆਹ ਸਭ ਕੁਛ ਛੱਡ ਦੇ, ਕਮੀਆਂ ਛੱਡ ਦੇ, ਘਾਟਾਂ ਛੱਡ ਦੇ, ਇਹਨਾਂ ਨੇ ਤੇਰੇ ਨਾਲ ਨਹੀਂ ਜਾਣਾ।
ਤੇ ਭਗਤ ਜੀ ਦਾ ਵਚਨ ਹੈ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ।
ਭਗਤ ਜੀ ਦਾ ਬਚਨ ਹੈ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ।
ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ।
ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ।
ਯਾਦ ਰੱਖੀ, ਤੇਰੀ ਜੀਵ ਰੂਪੀ ਆਤਮਾ ਤੋਂ ਵਾਹਿਗੁਰੂ ਜੀ ਨੇ ਲੇਖਾ ਲੈਣਾ ਹੈ।
ਯਾਦ ਰੱਖੀ ਤੇਰੀ ਜੀਵ ਰੂਪੀ ਆਤਮਾ ਤੋਂ ਵਾਹਿਗੁਰੂ ਜੀ ਨੇ ਲੇਖਾ ਲੈਣਾ ਹੈ।
ਆਖੋ ਸਤਨਾਮ।
ਆਖੋ ਸਤਨਾਮ।
ਅਸੀਂ ਤਾਂ ਮੰਨਦੇ ਨਹੀਂ ਜੀ ਇਹ ਗੱਲ, ਕਿ ਮੰਨਦੇ ਆ?
ਅਸੀਂ ਤਾਂ ਮੰਨਦੇ ਨਹੀਂ ਜੀ ਇਹ ਗੱਲ, ਇਹ ਮੰਨਦੇ ਆ?
ਨਹੀਂ ਮੰਨਦੇ,
ਨਹੀਂ ਮੰਨਦੇ,
ਅਸੀਂ ਨਹੀਂ ਮੰਨਦੇ ਇਹ ਗੱਲ।
ਅਸੀਂ ਨਹੀਂ ਮੰਨਦੇ ਇਹ ਗੱਲ।
ਅਸੀਂ ਤੇ ਕਹਿੰਦੇ ਹਾਂ ਸਭ ਕੁਛ ਨਰਕ ਵੀ ਇੱਥੇ ਹੀ ਹੈ, ਸਵਰਗ ਵੀ ਇੱਥੇ ਹੀ ਹੈ, ਲੈਣਾ ਦੇਣਾ ਇੱਥੇ ਹੀ ਹੈ, ਵੀ ਅੱਗੇ ਕਿਹਨੇ ਲੇਖਾ ਮੰਗਣਾ ਹੈ?
ਅਸੀਂ ਤੇ ਕਹਿੰਦੇ ਹਾਂ ਸਭ ਕੁਛ ਨਰਕ ਵੀ ਇੱਥੇ ਹੀ ਹੈ, ਸਵਰਗ ਵੀ ਇੱਥੇ ਹੀ ਹੈ, ਲੈਣਾ ਦੇਣਾ ਇੱਥੇ ਹੀ ਹੈ, ਵੀ ਅੱਗੇ ਕਿਹਨੇ ਲੇਖਾ ਮੰਗਣਾ ਹੈ?
ਕਦੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ ਵੀ ਲੇਖਾ ਲਏਗਾ ਕੌਣ?
ਕਦੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ ਵੀ ਲੇਖਾ ਲਏਗਾ ਕੌਣ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਲੇਖਾ ਰੱਬ ਮੰਗਸੀਆ ਬੈਠਾ ਕੱਢ ਵਹੀ।
ਕਹਿੰਦੇ ਜਦੋਂ ਉਹਨੇ ਤੇਰਾ ਕਾਲਾ ਚਿੱਠਾ ਖੋਲ੍ਹ ਲਿਆ ਨਾ, ਤੇਰੀ ਕਿਤਾਬ ਫਰੋਲ ਲਈ ਉਹਨੇ, ਤੇ ਸੱਚ ਜਾਣੀ ਤੇਰੀਆਂ ਕਰਤੂਤਾਂ, ਤੇਰੇ ਮਾੜੇ ਕੰਮ ਸਾਰੇ ਤੇਰੇ ਅੱਗੇ ਖਲੋ ਜਾਣੇ ਨੇ।
ਕਹਿੰਦੇ ਜਦੋਂ ਉਹਨੇ ਤੇਰਾ ਕਾਲਾ ਚਿੱਠਾ ਖੋਲ੍ਹ ਲਿਆ ਨਾ, ਤੇਰੀ ਕਿਤਾਬ ਫਰੋਲ ਲਈ ਉਹਨੇ, ਸੱਚ ਜਾਣੀ ਤੇਰੀਆਂ ਕਰਤੂਤਾਂ, ਤੇਰੇ ਮਾੜੇ ਕੰਮ ਸਾਰੇ ਤੇਰੇ ਅੱਗੇ ਖਲੋ ਜਾਣੇ ਨੇ।
ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੇ ਧਰਮ ਰਾਏ।
ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੇ ਧਰਮ ਰਾਏ।
ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ, ਕਿਹੜਾ ਵਕੀਲ ਕਰੇਗਾ ਉੱਥੇ?
ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ, ਕਿਹੜਾ ਵਕੀਲ ਕਰੇਗਾ ਉੱਥੇ?
ਭਰਾ ਨੂੰ ਲੈ ਜਾਏਗਾ, ਮਾਂ ਨੂੰ ਲੈ ਜਾਏਗਾ, ਪਿਓ ਨੂੰ ਲੈ ਜਾਏਗਾ, ਮਿੱਤਰਾਂ ਨੂੰ ਲੈ ਜਾਏਗਾ?
ਭਰਾ ਨੂੰ ਲੈ ਜਾਏਗਾ, ਮਾਂ ਨੂੰ ਲੈ ਜਾਏਗਾ, ਪਿਓ ਨੂੰ ਲੈ ਜਾਏਗਾ, ਮਿੱਤਰਾਂ ਨੂੰ ਲੈ ਜਾਏਗਾ?
ਬੋਲੋ ਨਹੀਂ।
ਬੋਲੋ। ਨਹੀਂ, ਬਿਪਤ ਪਰੀ ਸਭ ਹੀ ਸੰਸਾਰ, ਛੱਡ ਜਾਣਾ ਇਹਨਾਂ ਨੇ, ਨਾਲ ਨਹੀਂ ਖੜਨਾ ਇਹਨਾਂ ਨੇ।
ਬਿਪਤ ਪਰੀ ਸਭ ਹੀ ਸੰਗ ਸਾਡਤ, ਛੱਡ ਜਾਣਾ ਇਹਨਾਂ ਨੇ, ਨਾਲ ਨਹੀਂ ਖੜਨਾ ਇਹਨਾਂ ਨੇ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਆਪ ਸਵਾਰੈ ਮੈਂ ਮਿਲਾਂ,
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਆਪ ਸਵਾਰੈ ਮੈਂ ਮਿਲਾਂ,
ਮੈਂ ਮਿਲਿਆ ਸੁਖ ਹੋਏ।
ਮੈਂ ਮਿਲਿਆ ਸੁਖ ਹੋਏ।
ਆਪਣੇ ਆਪ ਨੂੰ ਸਵਾਰ ਲੈ, ਤੈਨੂੰ ਮੇਰਾ ਮਿਲਾਪ ਹੋਏਗਾ, ਮੈਂ ਤੈਨੂੰ ਮਿਲ ਜਾਵਾਂਗਾ।
ਆਪਣੇ ਆਪ ਨੂੰ ਸਵਾਰ ਲੈ, ਤੈਨੂੰ ਮੇਰਾ ਮਿਲਾਪ ਹੋਏਗਾ, ਮੈਂ ਤੈਨੂੰ ਮਿਲ ਜਾਵਾਂਗਾ।
ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ।
ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ।
ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ।
ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ।
ਕਿਤੇ ਬਣ ਕੇ ਤਾਂ ਵੇਖ ਤੂੰ ਮੇਰਾ, ਤੂੰ ਤੇ ਮੇਰਾ ਬਣਿਆ ਹੀ ਨਹੀਂ, ਮੇਰਾ ਨਹੀਂ ਬਣਿਆ।
ਕਿਤੇ ਬਣ ਕੇ ਤਾਂ ਵੇਖ ਤੂੰ ਮੇਰਾ, ਤੂੰ ਤੇ ਮੇਰਾ ਬਣਿਆ ਹੀ ਨਹੀਂ, ਮੇਰਾ ਨਹੀਂ ਬਣਿਆ।
ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ।
ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ।
ਅਸੀਂ ਤੇ ਧਰਮਾਂ ਦੇ ਬੰਦੇ ਬਣ ਗਏ, ਅਸੀਂ ਤੇ ਜਥੇਬੰਦੀਆਂ ਦੇ ਬੰਦੇ ਬਣ ਗਏ, ਅਸੀਂ ਤੇ ਪਾਰਟੀਆਂ ਦੇ ਬਣ ਗਏ।
ਅਸੀਂ ਤੇ ਧਰਮਾਂ ਦੇ ਬੰਦੇ ਬਣ ਗਏ, ਅਸੀਂ ਤੇ ਜਥੇਬੰਦੀਆਂ ਦੇ ਬੰਦੇ ਬਣ ਗਏ, ਅਸੀਂ ਤੇ ਪਾਰਟੀਆਂ ਦੇ ਬਣ ਗਏ।
ਸੱਚ ਜਾਣਿਓ ਅਸੀਂ ਗੁਰੂ ਦੇ ਨਹੀਂ ਬਣੇ।
ਸੱਚ ਜਾਣਿਓ ਅਸੀਂ ਗੁਰੂ ਦੇ ਨਹੀਂ ਬਣੇ।
ਜਿੱਦੇ ਅਸੀਂ ਗੁਰੂ ਦੇ ਬਣ ਗਏ ਨਾ, ਉਹਦੇ ਫਿਰ ਸਾਡੀ ਰਸਨਾ ਤੋਂ ਆਹ ਬਚਨ ਨਿਕਲੇਗਾ, ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ।
ਜਿੱਦੇ ਅਸੀਂ ਗੁਰੂ ਦੇ ਬਣ ਗਏ ਨਾ, ਉਹਦੇ ਫਿਰ ਸਾਡੀ ਰਸਨਾ ਤੋਂ ਆਹ ਬਚਨ ਨਿਕਲੇਗਾ, ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ।
ਰਸਨਾ ਤੋਂ ਇਹ ਸ਼ਬਦ ਨਿਕਲੇਗਾ ਸਾਡੇ।
ਰਸਨਾ ਤੋਂ ਇਹ ਸ਼ਬਦ ਨਿਕਲੇਗਾ ਸਾਡੇ।
ਹੁਣ ਦੇਖੋ ਜੀ, ਆਪਣੀਆਂ ਕਮੀਆਂ, ਆਪਣੀਆਂ ਘਾਟਾਂ ਰੋਜ਼ ਇਹਨਾਂ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆ ਕੇ ਦੱਸਣੀਆਂ ਵੀ ਸਾਡੇ ਅੰਦਰ ਆਹ ਕਮੀਆਂ ਨੇ, ਆਹ ਘਾਟਾਂ ਨੇ ਜੀ।
ਘਾਟਾਂ ਨੇ ਜੀ।
ਹੌਲੀ ਹੌਲੀ ਇੱਕ ਦਿਨ ਉਹ ਆਇਆ ਕਿ ਕਮੀਆਂ ਹੀ ਖਤਮ ਹੋ ਗਈਆਂ।
ਹੌਲੀ ਹੌਲੀ ਇੱਕ ਦਿਨ ਉਹ ਆਇਆ ਹੀ ਖਤਮ ਹੋ ਗਈਆਂ।
ਆਖੋ ਸਤਨਾਮ।
ਆਖੋ ਸਤਨਾਮ।
ਕਿਉਂਕਿ ਗੱਲ ਤੇ ਛੱਡਣ ਦੀ ਆ ਨਾ, ਛੱਡ ਦਿੱਤੀਆਂ ਕਮੀਆਂ, ਘਾਟਾਂ ਛੱਡ ਦਿੱਤੀਆਂ, ਚੰਗੇ ਗੁਣ, ਚੰਗੇ ਵਿਚਾਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ
ਗੱਲ ਤੇ ਛੱਡਣ ਦੀ ਆ ਨਾ, ਛੱਡ ਦਿੱਤੀਆਂ ਕਮੀਆਂ, ਘਾਟਾਂ ਛੱਡ ਦਿੱਤੀਆਂ, ਚੰਗੇ ਗੁਣ, ਚੰਗੇ ਵਿਚਾਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ
ਤੇ ਹੌਲੀ ਹੌਲੀ ਜੀਵਨ ਬਦਲ ਗਿਆ।
ਤੇ ਹੌਲੀ ਹੌਲੀ ਜੀਵਨ ਬਦਲ ਗਿਆ।
ਸੱਚ ਜਾਣਿਓ, ਕੱਲੀ ਗੱਲ ਇਹਨਾਂ ਦੀ ਨਹੀਂ, ਜੀਵਨ ਸਾਡਾ ਵੀ ਬਦਲ ਜਾਏਗਾ।
ਜਾਣਿਓ, ਕੱਲੀ ਗੱਲ ਇਹਨਾਂ ਦੀ ਨਹੀਂ, ਜੀਵਨ ਸਾਡਾ ਵੀ ਬਦਲ ਜਾਏਗਾ।
ਦਰਅਸਲ ਦੇ ਵਿੱਚ ਅਸੀਂ ਗੁਰੂ ਨੂੰ ਸੁਣਿਆ ਪਰ ਮੰਨਿਆ ਨਹੀਂ ਹੈ।
ਦਰਅਸਲ ਦੇ ਵਿੱਚ ਅਸੀਂ ਗੁਰੂ ਨੂੰ ਸੁਣਿਆ ਪਰ ਮੰਨਿਆ ਨਹੀਂ।